ਆਹੀ ਇੱਧਰ ਸੀਗਾ ਜੀ।
ਪਾਰਟ 2 ਚ ਸੜਕ ਹੈ ਜੀ, ਉਹਦੇ ਨਾਲ ਹੈ ਜਿਹੜੀ ਪਾਰਟ 2।
ਕੀ ਹਾਲ ਹੈ? ਅੱਗੇ ਯਾਰ ਉਹਦਾ ਆਓ। ਸੋ ਸਾਥੀਓ, ਅੱਜ ਤੁਹਾਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।
ਸਰਪੰਚ ਨੂੰ ਅੰਦਰ ਕਰੀ।
ਅੱਜ ਆਪਾਂ ਲਗਭਗ 15 ਕਿਲੋਮੀਟਰ ਜਿਹੜੀ ਇਹ ਸੜਕ ਹੈ, ਇਹਦੀ ਅਪਗ੍ਰੇਡੇਸ਼ਨ, ਇਹਨੂੰ ਚੌੜਾ ਕਰਨਾ, ਇਹਨੂੰ ਨਵਾਂ ਬਣਾਉਣਾ, ਜਿਹਦੇ ਵਾਸਤੇ 17 ਕਰੋੜ ਰੁਪਈਆ ਇਹਦੇ ਤੇ ਲਾਗਤ ਆਊਗੀ ਔਰ ਸਾਰਾ ਲੱਗੂਗਾ। 12।
ਉਧਰ ਗਲੀ ਦਾ ਬਈ, ਗਲੀ ਦਾ।
3 ਕੁ ਵਜੇ, 3 ਕੁ ਵਜੇ।
ਹਾਂਜੀ ਸਰ।
ਬੋਲੇ ਸੋ ਨਿਹਾਲ। ਵਾਹ ਜੀ ਵਾਹ, ਕਿਆ ਬਾਤ! ਜੋੜਤੀ ਬਈ, ਜੋੜਤੀ, ਜੋੜਤੀ। ਚਲੋ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਭਾਈਚਾਰਾ ਇਤਫਾਕ ਬਣਿਆ ਰਹੇ, ਪਿੰਡ 'ਚ ਸੁੱਖ ਸ਼ਾਂਤੀ ਹੋਵੇ, ਤਰੱਕੀ ਹੋਵੇ। ਬਹੁਤ ਧੰਨਵਾਦ। ਬਣਾਓ ਜੀ, ਵਧੀਆ ਬਣਾਉਣੀ ਆ। ਸੋ ਨਿਹਾਲ।
ਇੱਕ ਫੋਟੋ ਕਰਵਾ ਲਓ ਜੀ ਸਾਹਮਣੇ।
ਵਾਹ, ਕਿਵੇਂ ਬਾਈ ਦਾ ਕੰਮ? ਉਹ ਚੇਅਰਮੈਨ ਸਾਹਿਬ ਤੱਕ ਤੁਹਾਡਾ ਵੀ ਯੋਗਦਾਨ ਹੈ।
ਬਹੁਤ ਧੱਕਾ ਦਿੰਦੇ ਲਾਉਣਾ ਜੀ।
ਹਾਂ, ਉੱਧਰ ਦਿਓ।
Sir, photo.
ਕਿਵੇਂ ਮੁੰਡਿਓ? ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਕੀ ਹਾਲ ਹੈ? ਠੀਕ ਆ? ਬਹੁਤ ਵਧੀਆ, ਤੂੰ ਦੱਸ ਕੀ ਹਾਲ? ਠੀਕ ਹੈ। ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਕਿਵੇਂ ਮੁੰਡਿਓ? ਕੋਟਕਪੂਰੇ ਦੀਆਂ ਲਗਭਗ ਸਾਰੀਆਂ ਸੜਕਾਂ ਦਾ ਨਵੀਨੀਕਰਨ ਦਾ, ਰਿਪੇਅਰ ਦਾ ਪ੍ਰੋਜੈਕਟ ਪਾਸ ਹੋਇਆ। ਇਹ 46 ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਚੋਂ ਅੱਜ ਚਾਰ ਸੜਕਾਂ ਦਾ ਉਦਘਾਟਨ ਕਰ ਦਿੱਤਾ ਗਿਆ। ਆਹ ਜਿਹੜੀ ਸੜਕ ਹੈ, ਇਹ ਵਨ ਰੇਟਾ ਜਿਹੜਾ ਕੋਟਕਪੂਰਾ ਮਿਊਨਿਸਪਲ ਹੱਦ ਤੱਕ ਜਾਣੀ ਹੈ ਇਹ। ਔਰ ਇਹਦੇ 7.23 ਕਿਲੋਮੀਟਰ ਦੀ ਇਹਦੀ ਲੈਂਥ ਹੈ ਤੇ 3.25 ਕਰੋੜ ਰੁਪਈਆ ਜਿਹੜਾ ਇਹਦੇ ਤੇ ਖਰਚਾ ਆਉਣਾ ਔਰ ਉਹ ਤੇ ਲੱਗੇਗਾ ਸਾਰਾ। ਐ ਨਹੀਂ ਬੋਰਡ ਥੱਲੇ ਜਾ ਵੜਨਾ, ਐ ਨੀ, ਇੱਥੇ ਹੀ ਲੱਗੂਗਾ। ਤੁਹਾਡਾ ਪੈਸਾ ਤੁਹਾਡੇ ਕੋਲੇ ਲੱਗਣਾ, ਇੱਕ ਇੱਕ ਰੁਪਈਏ ਦਾ ਹਿਸਾਬ ਦਿਓ, ਠੀਕ ਹੈ? ਤੇ ਇਹ ਨਹੀਂ ਵੀ ਸੜਕ ਬਣਾ ਕੇ ਭੁੱਲ ਜਾਣੀ ਹੈ। ਮੁੜ ਕੇ ਮੇਨਟੇਨੈਂਸ ਵਾਸਤੇ ਕਿੰਨਾ ਬਜਟ ਹੈ? 36 ਲੱਖ ਰੁਪਈਆ 5 ਸਾਲ। ਜੇ ਤੇ ਟੋਆ ਪੈ ਗਿਆ, ਜਦੋਂ ਦਬ ਗਈ, ਉਹਨੂੰ ਰਿਪੇਅਰ ਕਰਨਾ ਤੇ ਉਹ ਵੀ ਹੁਣੇ ਦੇ ਦੇਣਾ ਤਾਂ ਕਿ ਕੱਲ ਨੂੰ ਖਰਾਬ ਨਾ ਹੋਵੇ, ਕਿਉਂਕਿ ਇਹ ਆਪਣਾ ਪੈਸਾ ਲੱਗਿਆ ਸਾਰਿਆਂ ਦਾ, ਲੋਕਾਂ ਦਾ ਪੈਸਾ ਹੁੰਦਾ। ਤੋ ਇਹਨਾਂ ਚੀਜ਼ਾਂ ਦੀ ਸਭ ਤੋਂ ਵੱਧ ਆਪਾਂ ਨੂੰ ਸੰਭਾਲ ਕਰਨੀ ਚਾਹੀਦੀ ਹੈ। ਤੁਸੀਂ ਵੀ ਧਿਆਨ ਰੱਖਿਓ, ਪਾਣੀ ਨਾ ਖੜਨ ਦਿਓ ਸੜਕ ਤੇ। ਜਿਹੜੇ ਪਾਣੀ ਖੜ ਗਿਆ, ਉੱਥੋਂ ਸੜਕ ਗਲ ਗਈ ਤੇ ਨੁਕਸਾਨ ਕਿਸੇ ਹੋਰ ਦਾ ਨਹੀਂ, ਆਪਣਾ ਹੀ ਨੁਕਸਾਨ।
ਇੱਕ ਖਾਲੀ ਬਣਵਾ ਦਿਓ ਸਾਡੀ ਉੱਥੋਂ ਨਾਲਾ ਬਣਾ ਦਿਓ ਜੀ।
ਇੱਕ ਚ ਨਾਲੇ ਸਾਡੇ ਨਾਲਾ ਬੰਨ ਵਾਲਾ ਜੀ ਨਾਲ।
ਚਲੋ ਉਹ ਵੀ ਨਾਲ ਨਾਲ ਆਪਾਂ ਕਰਦੇ ਜਾਵਾਂਗੇ, ਪਰ ਇਹਦੇ 'ਚ ਤੁਸੀਂ ਇੰਨਾ ਕੁ ਧਿਆਨ ਰੱਖਣਾ। ਬਾਕੀ ਬਹੁਤ ਬਹੁਤ ਵਧਾਈ, ਜਿਹੜੇ ਕੰਮ ਤੁਹਾਡੀ ਸਰਕਾਰ ਨੇ ਕਰਤੇ, ਆਮ ਆਦਮੀ ਪਾਰਟੀ ਸਰਕਾਰ ਨੇ ਕਰਤੇ, ਹੋਰ ਨਹੀਂ ਕੋਈ ਕਰ ਸਕਦੀ ਯਾਰ। ਤੁਸੀਂ ਦੇਖੋ, 90% ਘਰਾਂ ਦੇ, ਜੇ 1000 ਘਰ ਆ ਤਾਂ 900 ਘਰਾਂ ਦਾ ਜ਼ੀਰੋ ਬਿੱਲ ਕਦੇ ਹੋਇਆ ਯਾਰ? ਇਹ ਤੁਹਾਡੀ ਸਰਕਾਰ ਨੇ ਕੀਤਾ, ਠੀਕ ਹੈ? ਪਹਿਲਾਂ ਜਾਂਦੇ ਹੀ ਉੱਥੇ ਕਚਹਿਰੀ 'ਚ ਰਜਿਸਟਰੀ ਕਰਾਉਣ ਲੱਗੇ ਜੇਬ ਵੱਢ ਲੈਂਦੇ ਸੀ। ਆ ਵਿਆਹ ਦਾ ਸਰਟੀਫਿਕੇਟ ਬਣਾਉਣ ਲੱਗੇ ਤਾਂ 25 25 30 30 ਹਜ਼ਾਰ ਰੁਪਏ ਲੈਂਦੇ ਸੀ, ਹੁਣ 2500 'ਚ ਬਣ ਜਾਂਦਾ, 2500 ਵੀ ਨਹੀਂ ਲੱਗਦਾ। ਰਜਿਸਟਰੀ 2-2000 'ਚ ਹੋ ਜਾਂਦੀ ਆ। ਅੱਗੇ ਲੱਖ ਰੁਪਏ ਦੀ ਰਜਿਸਟਰੀ ਹੁੰਦੀ ਸੀ, 20,000 ਰੁਪਏ ਉਹ ਮੰਗ ਖੜਦੇ ਸੀ। ਇਹ ਆਪਾਂ ਠੀਕ ਕੀਤਾ ਸਾਰਾ ਕੁਝ। ਬਿਜਲੀ ਆਉਂਦੀ ਆ ਦਿਨੇ ਕਿ ਨਹੀਂ ਆਉਂਦੀ ਬਿਜਲੀ? ਫੇਰ ਪਾਈਪਾਂ ਕਿੰਨੀਆਂ ਪਾਈਆਂ ਆਪਾਂ, ਕਿਸੇ ਦੇ ਪੈਸੇ ਨਹੀਂ ਲੱਗਣ ਦਿੱਤੇ, ਬਿਨਾਂ ਗੱਲੋਂ ਕਿਸੇ ਦੇ ਪਰਚਾ ਵੀ ਨਹੀਂ ਦਰਜ ਕਰਾਇਆ। ਨਹੀਂ ਤਾਂ ਸਿਰਫ ਰੰਗ ਵੇਖ ਲੈਂਦੇ ਪੱਗ ਦੇ, ਨੀਲਿਆਂ ਦੀ ਸਰਕਾਰ ਹੈ, ਚਿੱਟੀ ਵਾਲੇ ਤੇ 307, 326, ਜੇ ਚਿੱਟੀ ਵਾਲੀ ਸਰਕਾਰ ਨੀਲੇ ਵਾਲੇ ਤੇ। ਆਪਾਂ ਕਿਹਾ ਵੀ ਚੱਲੋ ਖੁੱਲੇ ਚੱਲੋ। ਮੇਰੇ ਨਾਲ ਦੇ ਔਖੇ ਜਿਹੇ ਆ ਮੇਰੇ ਦੀ ਇਸ ਗੱਲੋਂ, ਕਹਿੰਦੇ ਯਾਰ ਚੂੜੀ ਨਹੀਂ ਕਸੀ। ਉਹ ਯਾਰ, ਚੂੜੀ ਚਾੜੀ ਕਸਣ ਦਾ ਕੋਈ ਫਰਕ ਨਹੀਂ ਪੈਂਦਾ, ਕੋਈ ਬੜਾ ਫਰਕ ਨਹੀਂ। ਜੋ ਕਰਨਗੇ ਸੋ ਭਰਨਗੇ। ਜਿਹੜੇ ਦੋਸ਼ੀ ਆ ਬਾਈ, ਉਹਨਾਂ ਨੂੰ ਸਜ਼ਾ ਪਰਮਾਤਮਾ ਨੇ ਦੇ ਦੇਣੀ ਆ, ਠੀਕ ਹੈ ਨਾ? ਆਪਾਂ ਕਾਹਨੂੰ ਬਾਹਲੀ ਪੂਛ ਚੱਕਣੀ, ਆਪਾਂ ਕੰਮ ਕਰਨ ਵਾਲੇ ਪਾਸੇ ਜ਼ੋਰ ਲਾਈਏ। ਤੇ ਜੇ ਕੋਈ ਹੋਰ, ਜੇ ਕੋਈ ਜ਼ਿਆਦਾ ਕਰੂਗਾ ਤੇ ਫਿਰ ਇਹ ਤਾਂ ਨਾਸਾਂ ਤਾਂ ਭਰਨੀਆਂ ਆਉਂਦੀਆਂ ਹੀ ਆਪਾਂ ਨੂੰ। ਬਾਕੀ ਗੱਲ ਇਉਂ ਆ, ਸਭ ਤੋਂ ਵੱਡੀ ਗੱਲ, ਭਾਵੇਂ ਅਮੀਰ ਹੋਵੇ, ਗਰੀਬ ਹੋਵੇ, ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ, ਆਮ ਆਦਮੀ ਪਾਰਟੀ ਤੁਹਾਡੇ ਨਾਲ ਖੜੀ ਹੈ। ਤੁਸੀਂ ਦੇਖੋ, 10 ਲੱਖ ਰੁਪਏ ਦਾ ਹਰੇਕ ਪਰਿਵਾਰ ਦਾ ਬੀਮਾ ਕਰਨਾ। ਜੇ ਕੋਈ ਹਵੀ ਨਵੀ ਹੋ ਜੇ ਬਾਈ, ਪੈਲੀ ਵਿਕ ਜਾਂਦੀ ਆ ਆਮ ਹੈ, ਕਿਸੇ ਕੋਲ ਪੈਸੇ ਨਹੀਂ ਪਏ ਹੁੰਦੇ, ਲੇਕਿਨ ਹੁਣ ਸਰਕਾਰ ਤੁਹਾਡੇ ਨਾਲ ਖੜਿਆ ਕਰੂਗੀ। 10 ਲੱਖ ਰੁਪਏ ਦਾ ਬੀਮਾ ਬਹੁਤ ਵੱਡਾ ਇਨਕਲਾਬੀ ਕਦਮ ਹੈ। ਇਹ ਦੁਨੀਆ 'ਚ ਕਿਤੇ ਨਹੀਂ ਬਾਈ, ਆਪਣੇ ਦੇਸ਼ 'ਚ ਤਾਂ ਹੈ ਹੀ ਨਹੀਂ ਕਿਤੇ, ਇਹ ਸਿਰਫ ਆਪਣੇ ਇੱਥੇ ਹੀ ਆ। ਔਰ ਤੁਸੀਂ ਆਪ ਘਰ ਘਰ ਜਾ ਕੇ ਬਣਾਓਗੇ ਲੋਕਾਂ ਦੇ ਔਰ ਮੁਫਤ ਬਣਨਗੇ, ਐਉਂ ਨਹੀਂ ਵੀ ਕੋਈ ਪੈਸੇ ਲਊਗਾ ਤੁਹਾਡੇ ਕੋਲ, ਮੁਫਤ ਬਣਨਗੇ। ਸੋ ਇਹ ਬਹੁਤ ਹੀ ਵੱਡਾ ਜਿਹੜਾ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਇਹ ਸੜਕਾਂ ਲਈ ਵੀ ਧੰਨਵਾਦੀ ਹਾਂ, ਜਿਹੜਾ 10 ਲੱਖ ਵਾਲਾ ਬੀਮਾ ਬਣਾਇਆ ਬਾਈ ਜੀ, ਇਹਦਾ ਵੀ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ।